ਦੇਖੋ, ਪਾਣੀ ਦਾ ਮਸਲਾ ਜਿਹੜਾ ਜਿਸ ਕਰਕੇ ਸੈਸ਼ਨ ਬੁਲਾਇਆ ਗਿਆ, ਇਹ ਇਸ ਵੇਲੇ ਕੋਈ ਪਾਣੀ ਤੇ ਝਗੜਾ ਪਾਉਣ ਦਾ ਕੋਈ ਸਮੇਂ ਨਹੀਂ ਸੀ, ਕਿਉਂਕਿ ਦੇਸ਼ ਦੀਆਂ ਪਰਿਸਥਿਤੀਆਂ ਨੂੰ ਦੇਖਦੇ ਹੋਏ ਜੋ ਗੁਆਂਢੀ ਦੇਸ਼ ਦੇ ਨਾਲ ਸਾਡਾ ਇਸ ਵੇਲੇ ਚੱਲ ਰਿਹਾ, ਉਹਨੂੰ ਦੇਖ ਕੇ ਕੰਮ ਨਹੀਂ ਸੀ ਕਰਨਾ ਚਾਹੀਦਾ। ਲੇਕਿਨ ਅਸੀਂ ਇਹ ਮਾਨ ਸਰਕਾਰ ਕੋਲ ਇਹ ਪੁੱਛਣਾ ਚਾਹੁੰਦੇ ਹਾਂ ਕਿ ਜਿਹੜੇ ਤੁਸੀਂ 22 ਦੇ ਵਿੱਚ ਆਏ ਹੋ, 22 ਦੇ ਵਿੱਚ, 23 ਚ, 24 ਚ ਤੁਸੀਂ ਪਾਣੀ ਜਿਹੜਾ ਆਪਣੀ ਮਰਜ਼ੀ ਨਾਲ ਉਹਨਾਂ ਨੂੰ ਵੱਧ ਦਿੰਦੇ ਰਹੇ ਹੋ, ਤਾਂ ਤੁਹਾਡਾ ਮਤਲਬ ਲੱਡੂ ਆਪਸ 'ਚ ਭੋਰ ਲੈਂਦੇ ਸੀ, ਤੇ ਹੁਣ ਕੀ ਗੱਲ ਹੋਈ?
ਪੰਜਾਬ ਕਹਿ ਰਿਹਾ, ਕਹਿੰਦੇ ਪਹਿਲਾਂ ਨਹਿਰੀ ਸਿਸਟਮ ਐਡਾ ਮਜ਼ਬੂਤ ਨਹੀਂ ਸੀਗਾ, ਪੁਰਾਣੀਆਂ ਸਰਕਾਰਾਂ ਪਾਣੀ ਦਿੰਦੀਆਂ ਰਹੀਆਂ, ਪਰ ਇਹਦਾ ਮਤਲਬ ਉਹ ਕਾਨੂੰਨ ਨਹੀਂ ਬਣ ਗਿਆ। ਇਸ ਵਾਰ ਅਸੀਂ ਨਹਿਰੀ ਸਿਸਟਮ ਸਟਰੋਂਗ ਕਰ ਲਿਆ, ਇਸ ਕਰਕੇ ਪਾਣੀ ਹੈ ਜਿਹੜਾ ਅਸੀਂ ਆਪ ਵਰਤ ਰਹੇ ਹਾਂ, ਦੂਜਿਆਂ ਨੂੰ ਨਹੀਂ ਦੇ ਸਕਦੇ।
ਨਹਿਰੀ ਸਿਸਟਮ ਜਿਹੜਾ ਇਹਨਾਂ ਨੇ ਆਪ ਕਿੱਦਾਂ ਸਟਰੋਂਗ ਕੀਤਾ? 3000 ਕਰੋੜ ਰੁਪਈਆ ਨਾਲੇ ਬਣਾਉਣ ਵਾਸਤੇ ਸੈਂਟਰ ਦੀ ਸਰਕਾਰ ਨੇ ਦਿੱਤਾ। ਇਹਨਾਂ ਨਾ ਕਿਤੇ ਲਿਆ ਵੀ ਸੈਂਟਰ ਨੇ ਸਾਨੂੰ 3000 ਕਰੋੜ ਰੁਪਈਆ ਨਾਲੇ ਬਣਾਉਣ ਵਾਸਤੇ ਤਾਂ ਪਾਣੀ ਨੂੰ ਪਹੁੰਚਾਉਣ ਵਾਸਤੇ ਦਿੱਤਾ।
ਨਹਿਰੀ ਸਿਸਟਮ ਤਾਂ ਸਟਰੋਂਗ ਹੋ ਗਿਆ, ਪੈਸਾ ਚਾਹੇ ਕੇਂਦਰ ਦਾ ਲਾ ਲਓ,
ਪੈਸਾ ਕੇਂਦਰ ਦਾ ਹੀ ਲੱਗਿਆ, ਪਰ ਇਹ ਕਹਿੰਦੇ ਤੇ ਨਹੀਂ ਇਹੀ ਹੋਣਾ ਪਾਣੀ ਦੇ ਵਿੱਚ। ਜੇ ਅੱਗੇ ਪਿਛਲੇ ਵਾਰੀ ਇਹਨਾਂ ਨੇ ਉਹਨੂੰ 4000 ਕੁਛ ਪਾਣੀ ਜ਼ਿਆਦਾ ਦਿੱਤਾ, ਕਿਹਨੂੰ ਪੁੱਛ ਕੇ ਦਿੱਤਾ ਹੈ? ਤੇ ਜੋ ਹੁਣ ਮਤਲਬ ਕੇਂਦਰ ਨੇ ਉਹਨਾਂ ਨੂੰ ਜ਼ਰੂਰਤ 8 ਦਿਨ ਵਾਸਤੇ ਸਿਰਫ ਉਹਨਾਂ ਨੇ ਕਿਹਾ 8500 ਕੁਛ ਦਿਓ, ਹਾਂਜੀ, 3 ਦਿਨ ਤਾਂ ਲੰਘ ਗਏ ਸੀ, ਕੀ ਫਰਕ ਪੈਣਾ ਸੀਗਾ?
ਦੇਣਾ ਚਾਹੀਦਾ ਸੀ ਪਾਣੀ।
ਨਹੀਂ, ਪਾਣੀ ਨਾ ਦਵੋ, ਸਾਨੂੰ ਕੀ ਹੈ?
ਤੁਹਾਡਾ ਕੀ ਰਾਏ ਹੈ, ਦੇਣਾ ਚਾਹੀਦਾ ਸੀ?
ਅਸੀਂ ਪੰਜਾਬ ਦੇ ਹੱਕ ਵਿੱਚ ਪਾਣੀ ਦੀ ਇੱਕ ਬੂੰਦ ਵੀ ਜਿਹੜਾ ਫਾਲਤੂ ਨਹੀਂ ਦੇਣਾ ਚਾਹੀਦਾ ਸੀ, ਲੇਕਿਨ ਆਪਣੀ ਮਰਜ਼ੀ ਨਾਲ ਕਿਉਂ ਦਿੱਤਾ ਹੈ?
ਦੂਜੀ ਚੀਜ਼ ਇਹ ਹੈ ਕਿ ਅੱਜ ਮੁੱਖ ਮੰਤਰੀ ਪੰਜਾਬ ਦੇ ਵੱਲੋਂ ਇੱਕ ਟਵੀਟ ਜਾਰੀ ਕੀਤਾ ਗਿਆ ਕਿ ਜਿਹੜੇ ਲੋਕ ਧਰਨੇ ਪ੍ਰਦਰਸ਼ਨ ਕਰ ਰਹੇ ਆ ਇਹਨਾਂ ਦੀ ਲੋੜ ਨਹੀਂ, ਆਮ ਆਦਮੀ ਤੰਗ ਹੋ ਰਿਹਾ ਇਹਨਾਂ ਕਿਸਾਨੀ ਧਰਨਿਆਂ ਦੇ ਕਾਰਨ, ਜਿਹੜੇ ਰੇਲਾਂ ਰੋਕਣ ਦੀ ਗੱਲ ਚੱਲ ਰਹੀ ਹੈ, ਬਾਕੀ ਚੀਜ਼ਾਂ ਰੋਕਣ ਦੀ ਗੱਲ ਚੱਲ ਰਹੀ ਹੈ।
ਦੇਖੋ, ਗੱਲ ਇਹ ਆ ਵੀ ਅਸੀਂ ਪਾਣੀ ਦੇ ਮਸਲੇ 'ਚ ਕਿਸਾਨਾਂ ਦੇ ਨਾਲ ਆ। ਕਿਸਾਨਾਂ ਨੂੰ ਇੱਕ ਬੂੰਦ ਵੀ ਘੱਟ ਪਾਣੀ ਨਹੀਂ ਮਿਲਣਾ ਚਾਹੀਦਾ, ਲੇਕਿਨ ਅਸੀਂ ਇਹ ਨਹੀਂ ਚਾਹੁੰਦੇ ਕਿ ਹਾਂ ਵੀ ਪਾਣੀ ਪਾਕਿਸਤਾਨ ਨੂੰ ਚਲਾ ਜਾਏ। ਪਾਣੀ ਪੰਜਾਬ ਦਾ ਪਾਣੀ ਹੈ, ਪੰਜਾਬ ਦੇ ਹਿੱਸੇ ਦਾ ਪਾਣੀ ਪੰਜਾਬ ਨੂੰ ਹੀ ਮਿਲਣਾ ਚਾਹੀਦਾ। ਅਸੀਂ ਸਰਕਾਰ ਦੇ ਨਾਲ ਖੜੇ ਹਾਂ।
ਕਿਸਾਨਾਂ ਨੇ ਕੱਲ੍ਹ ਰੇਲਾਂ ਰੋਕਣ ਦਾ ਐਲਾਨ ਕੀਤਾ, ਸ਼ੰਭੂ ਬਾਰਡਰ ਤੇ ਇੱਕ ਦਿਨ ਲਈ ਮੋਰਚਾ ਲਾਉਣ ਦਾ ਐਲਾਨ ਕੀਤਾ।
ਭਾਰਤੀ ਜਨਤਾ ਪਾਰਟੀ।
ਭਗਵੰਤ ਮਾਨ ਕਹਿ ਰਿਹਾ ਕਿ ਮੋਰਚੇ ਲਾਉਣ ਦੀ ਲੋੜ ਨਹੀਂ ਹੈ, ਰੇਲਾਂ ਰੋਕਣ ਦੀ ਲੋੜ ਨਹੀਂ ਹੈ, ਆਮ ਲੋਕ ਤੰਗ ਹੋਣਗੇ।
ਦੇਖੋ, ਗੱਲ ਇਹ ਹੈ, ਇਹ ਸਾਰੀ ਡਰਾਮੇਬਾਜ਼ੀ ਤੁਸੀਂ ਸਾਰੇ ਸਮਝਦੇ ਹੋ। ਰੇਲਾਂ ਰੁਕਾਉਣ ਵਾਲੇ ਵੀ ਇਹੀ ਹੈ, ਧਰਨੇ ਲਵਾਉਣ ਵਾਲੇ ਵੀ ਇਹੀ ਹੈ, ਲੇਕਿਨ ਇਸ ਵੇਲੇ ਜਿਹੜਾ ਮਸਲਾ ਨਹੀਂ ਸੀ ਆਉਣਾ ਚਾਹੀਦਾ, ਦੇਸ਼ ਦੇ ਨਾਲ ਲੜਾਈ ਹੋਣ ਨੂੰ ਤਿਆਰ ਆ, ਇੱਕ ਦੂਜੇ ਨਾਲ ਹਿੰਦੁਸਤਾਨ ਪਾਕਿਸਤਾਨ ਦੇ ਲੜਾਈ ਹੋਣ ਦੇ ਮਸਲੇ ਚੱਲ ਰਹੇ ਆ, ਤੇ ਇਹਨਾਂ ਨੇ ਨਵਾਂ ਜਿਹੜਾ ਇੱਕ ਖੇੜਾ ਕਰਨ ਤੋਂ ਕੋਸ਼ਿਸ਼ ਕੀਤੀ। ਅਸੀਂ ਕਹਿੰਦੇ ਉਹ ਗਲਤ ਹੈ, ਲੇਕਿਨ ਧਰਨੇ ਲਵਾਉਣ ਨਾ ਲਵਾਉਣ, ਲੇਕਿਨ ਅਸੀਂ ਪਾਣੀ ਦੇ ਮਸਲੇ ਦੇ ਵਿੱਚ ਜਿੱਦਾਂ ਸਾਡੀ ਪਾਰਟੀ ਪਹਿਲੇ ਵੀ ਰਹੇ ਆ, ਉਸੇ ਤਰ੍ਹਾਂ ਹੁਣ ਵੀ ਅਸੀਂ ਨਾਲ ਹੀ।